ਮੁੰਡੇ ਖੁੰਡੇ ਆਂਦੇ ਸੀ, ਕੋਈ ਨਈ ਚੀਜ਼ ਖਿਲਾਓ, ਨਈ ਚੀਜ਼ ਖਿਲਾਓ। ਫਿਰ ਅਸੀਂ ਹਰ ਵਾਰੀ ਕੋਈ ਕੋਈ ਨਵੀਂ ਨਵੀਂ ਚੀਜ਼ ਬਣਾ ਬਣਾ ਕੇ ਖਿਲਾਉਂਦੇ ਹਾਂ ਜੀ। KFC momos, ਮਤਲਬ ਮੁੰਡੇ ਨੂੰ ਮੈਂ ਤੁਹਾਨੂੰ ਕੁਰਕੁਰੇ ਮੋਮੋਸ ਖਿਲਾਣਾ ਜੀ। ਉਹ ਫਿਰ ਕੁਰਕੁਰੇ ਅਸੀਂ ਨਾ ਫਿਰ KFC momos ਨਾਮ ਹੀ ਰੱਖਤੇ ਜੀ। ਵੈਜ ਵਿੱਚ ਹੁੰਦਾ, ਪਨੀਰ ਵਿੱਚ ਹੁੰਦਾ ਜੀ ਤੇ ਚਿਕਨ ਵਿੱਚ ਵੀ ਹੁੰਦਾ ਜੀ। ਠੀਕ ਹੈ ਜੀ। ਇਹਦੇ ਵਿੱਚ ਆਰਾਰੋਟ ਹੁੰਦਾ ਜੀ, ਬੇਸਨ ਹੁੰਦਾ ਜੀ, ਬਾਕੀ ਸਾਰੇ ਮਸਾਲੇ, ਲਸਣ, ਅਦਰਕ ਸਾਰਾ ਪੇਸਟ ਕਰਕੇ ਬਣਾ ਕੇ, ਆਹ ਦੇਖੋ ਜੀ, ਮੋਮੋਸ ਤਿਆਰ ਕੀਤੇ ਹੋਏ ਨੇ। ਠੀਕ ਹੈ ਜੀ। ਇਹਨੂੰ ਅਸੀਂ ਐਂ ਕਰਕੇ ਇਹਨੂੰ ਨਾ ਫਿਰ ਇਹਨੂੰ ਐਂ ਕਰਕੇ ਨਾ ਮੈਰੀਨੇਟ ਕਰਕੇ।
ਤੁਸੀਂ KFC ਬਹੁਤ ਵਾਰੀ ਖਾਧਾ ਹੋਣਾ ਹੈ। KFC ਜਿਹੜਾ ਹੈ ਬਹੁਤ ਇੱਕ ਆਪਣੇ ਦੇ ਆਪ ਦੇ ਵਿੱਚ ਬ੍ਰਾਂਡ ਹੈ, ਪਰ ਅੱਜ ਅਸੀਂ ਤੁਹਾਨੂੰ KFC momos ਜਿਹੜੇ ਆ ਉਹ ਦਿਖਾਉਣ ਵਾਲੇ ਆ ਤੇ ਤੁਸੀਂ ਹੈਰਾਨ ਹੋ ਜਾਓਗੇ ਇਹ ਸੁਣ ਕੇ ਕਿ KFC momos ਸਿਰਫ ਨਾਨ ਵੈਜ ਦੇ ਵਿੱਚ ਹੀ ਨਹੀਂ, ਸਗੋਂ ਵੈਜ ਦੇ ਵਿੱਚ ਵੀ ਅਵੇਲੇਬਲ ਨੇ। ਭਾਜੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਭਾਜੀ, KFC ਦੀ ਗੱਲ ਹੋ ਰਹੀ ਹੈ, ਜਿਵੇਂ KFC ਅੱਜ ਕੱਲ੍ਹ ਬਹੁਤ ਜ਼ਿਆਦਾ ਫੇਮਸ ਹੈ, ਲੋਕ ਬਹੁਤ ਜ਼ਿਆਦਾ ਸ਼ੌਕੀਨ ਨੇ ਖਾਣ ਪੀਣ ਦੇ, ਪਰ ਤੁਸੀਂ ਇੱਕ ਵੱਖਰਾ ਹੀ ਸਵੈਗ ਲੈ ਕੇ ਆਏ ਹੋ, ਜਿਵੇਂ ਆਪਾਂ ਕਹਿ ਸਕਦੇ ਹਾਂ ਪੰਜਾਬੀ 'ਚ ਵੱਖਰਾ ਸਵੈਗ, ਕਿ ਤੁਸੀਂ ਨਾਨ ਵੈਜ ਦੇ ਇਲਾਵਾ, ਵੈਜ ਤੋਂ ਇਲਾਵਾ, ਨਾਨ ਵੈਜ ਤੋਂ ਇਲਾਵਾ ਵੈਜ ਵੀ ਤੁਹਾਡੇ ਕੋਲ KFC ਨੇ।
ਨੋਨ ਵੈਜ।
ਭਾਜੀ, ਕੀ ਖਾਸੀਅਤ ਹੈ ਇਹਨਾਂ 'ਚ?
ਉਹ ਬਸ ਐਵੇਂ ਹੀ ਹੈ ਜੀ, ਮੁੰਡੇ ਖੁੰਡੇ ਆਂਦੇ ਸੀ, ਕੋਈ ਨਈ ਚੀਜ਼ ਖਿਲਾਓ, ਨਈ ਚੀਜ਼ ਖਿਲਾਓ। ਫਿਰ ਅਸੀਂ ਹਰ ਵਾਰੀ ਕੋਈ ਕੋਈ ਨਵੀਂ ਨਵੀਂ ਚੀਜ਼ ਬਣਾ ਬਣਾ ਕੇ ਖਿਲਾਉਂਦੇ ਹਾਂ ਜੀ।
ਜੀ।
ਮੇਰਾ ਮਨਜੀਤ ਫਾਸਟ ਫੂਡ, ਮੈਂ ਹੀ ਓਨਰ ਹੈ ਜੀ।
ਜੀ।
ਅਤੇ ਅਸੀਂ ਨਾ KFC momos, ਮਤਲਬ ਮੁੰਡੇ ਨੂੰ ਮੈਂ ਤੁਹਾਨੂੰ ਕੁਰਕੁਰੇ ਮੋਮੋਸ ਖਿਲਾਣਾ ਜੀ।
ਜੀ।
ਉਹ ਫਿਰ ਕੁਰਕੁਰੇ ਅਸੀਂ ਨਾ ਫਿਰ KFC momos ਨਾਮ ਹੀ ਰੱਖਤੇ ਜੀ।
ਜੀ।
ਵੈਜ ਵਿੱਚ ਹੁੰਦਾ, ਪਨੀਰ ਵਿੱਚ ਹੁੰਦਾ ਜੀ ਅਤੇ ਚਿਕਨ ਵਿੱਚ ਵੀ ਹੁੰਦਾ ਜੀ।
ਕੀ ਭਾਜੀ, ਸਭ ਤੋਂ ਪਹਿਲਾਂ ਇਹ ਦੱਸੋ, ਸ਼ਾਪ ਕਿੰਨੀ ਕੁ ਪੁਰਾਣੀ ਹੈ ਇਹ?
ਸਾਡੀ ਹੋ ਗਏ ਜੀ, ਮਤਲਬ 13-14 ਸਾਲ ਹੋ ਗਏ ਜੀ।
13-14 ਸਾਲ ਹੋ ਗਏ, ਤੇ ਭਾਜੀ ਹਰ ਵਾਰੀ ਹਰ ਕਿਸੇ ਨੂੰ ਇੱਕ ਨਵਾਂ ਟੇਸਟ ਕਰਾਉਣਾ ਤੇ ਹਰ ਇੱਕ ਵਾਰੀ ਇੱਕ ਨਵੀਂ ਨਵੀਂ ਚੀਜ਼ਾਂ ਜਿਹੜੇ ਤੁਸੀਂ ਆਈਟਮ ਆ ਬੰਦੇ ਨੂੰ ਖਵਾਉਂਦੇ ਹੋ ਤੇ ਤਾਰੀਫਾਂ ਜਿਹੜੇ ਉਹਦੇ ਹੱਕਦਾਰ ਬਣਦੇ ਹੋ।
ਨਵੇਂ ਨਵੇਂ ਚੀਜ਼ ਅਸੀਂ ਖਿਲਾਉਂਦੇ ਹਾਂ ਜੀ। ਹਾਂਜੀ ਹਾਂਜੀ ਹਾਂਜੀ।
ਤੇ ਭਾਜੀ ਅਸੀਂ ਦੇਖਣਾ ਚਾਹਾਂਗੇ ਕਿ ਜਿਹੜੇ KFC ਹੈ ਵੈਜ, ਜਿਹੜੇ ਨਾਨ ਵੈਜ ਜੀ, ਉਹ ਜ਼ਰੂਰ ਆਪਾਂ ਦੇਖਣਾ ਚਾਹਾਂਗੇ ਕਿ ਕਿੱਦਾਂ ਤਿਆਰ ਕੀਤਾ ਜਾਂਦਾ, ਕੀ ਕੀ ਮਸਾਲੇ ਪੈਂਦੇ ਤੇ ਕੀ ਸਪੈਸ਼ਲ ਆ ਉਹਨਾਂ 'ਚ।
ਪਨੀਰ ਅਤੇ ਨੋਨ ਵੈਜ ਚਿਕਨ, ਹਾਂਜੀ। ਬਸ ਸਪੈਸ਼ਲ ਤਾਂ ਕੁਛ ਨਹੀਂ ਹੈ ਜੀ, ਬਸ ਉਹ ਅਸੀਂ ਨਾ ਮਸਾਲਾ ਮੈਰੀਨੇਟ ਕਰਕੇ ਬਣਾਉਂਦੇ ਹਾਂ।
ਜੀ।
ਠੀਕ ਹੈ ਜੀ। ਇਹਦੇ ਵਿੱਚ ਆਰਾਰੋਟ ਹੁੰਦਾ ਜੀ, ਬੇਸਨ ਹੁੰਦਾ ਜੀ, ਬਾਕੀ ਸਾਰੇ ਮਸਾਲੇ, ਲਸਣ, ਅਦਰਕ ਸਾਰਾ ਪੇਸਟ ਕਰਕੇ ਬਣਾ ਕੇ, ਆਹ ਦੇਖੋ ਜੀ, ਮੋਮੋਸ ਤਿਆਰ ਕੀਤੇ ਹੋਏ ਨੇ। ਠੀਕ ਹੈ ਜੀ। ਇਹਨੂੰ ਅਸੀਂ ਐਂ ਕਰਕੇ, ਠੀਕ ਹਾਂ, ਇਹਦੇ ਵਿੱਚ ਪਨੀਰ ਹੈ ਜੀ।
ਇਹਦੇ ਵਿੱਚ ਭਾਜੀ ਕੀ ਹੈ ਵੈਸੇ?
ਇਹ ਪਨੀਰ ਵੈਜ ਮੋਮੋਸ ਹੈ ਜੀ।
ਪਨੀਰ। ਇਹ ਪਨੀਰ ਵੈਜ ਮੋਮੋਸ, ਉਹ ਵੀ KFC ਵਾਲੇ ਆ।
ਹਾਂ, ਇਹ ਪਨੀਰ ਹੈ ਜੀ। ਹਾਂਜੀ। ਇਹਨੂੰ ਨਾ ਉਹ ਲੈ ਪ੍ਰਕਾਸ਼, ਇਹਨੂੰ ਨਾ ਫਿਰ ਇਹਨੂੰ ਐਂ ਕਰਕੇ ਨਾ ਮੈਰੀਨੇਟ ਕਰਕੇ
ਜੀ।
ਅਤੇ ਇਹਨੂੰ ਨਾ ਅਸੀਂ ਉਹ ਬ੍ਰੈਡ ਕ੍ਰਮ ਹੁੰਦਾ, ਹਾਂਜੀ, ਇਹਨੂੰ ਮੈਰੀਨੇਟ ਕਰ ਲਏ।
ਜੀ।
ਠੀਕ ਹੈ ਜੀ। ਪ੍ਰਕਾਸ਼, ਅੱਗ ਲਗਾਈ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਹਨਾਂ ਨੂੰ ਮਸਾਲੇ ਵਿੱਚ ਮਿਕਸ ਕਰਕੇ।
ਫਿਰ
ਤੇ ਭਾਜੀ ਇਹ ਕੀ ਹੈ ਜਿਹਦੇ ਵਿੱਚ ਤੁਸੀਂ ਮਿਕਸ ਕਰ ਰਹੇ ਹੋ?
ਇਹ ਬ੍ਰੈਡ ਕ੍ਰਮ ਹੈ ਜੀ।
ਬ੍ਰੈਡ ਕ੍ਰਮ, ਜਿਹਦੇ ਨਾਲ ਕ੍ਰਿਸਪੀ ਲੁੱਕ ਖਾਣ ਨੂੰ ਜਿਹੜਾ ਮਿਲੂਗਾ ਟੇਸਟ ਤੇ KFC ਵਾਲਾ ਲੁੱਕ ਜਿਹੜਾ ਸਾਨੂੰ ਦੇਖਣ ਨੂੰ ਮਿਲੂਗਾ।
ਹਾਂਜੀ ਹਾਂਜੀ। KFC momos ਹੈਗਾ ਜੀ, ਟੇਸਟ ਵੀ KFC ਵਰਗਾ ਹੀ ਆਏਗਾ, ਪਰ ਇਹ ਮਤਲਬ ਬਹੁਤ ਵਧੀਆ ਚੀਜ਼ ਹੈ ਜੀ।
ਜੀ।
ਮਤਲਬ ਹਰ ਇੱਕ ਨੂੰ ਪਸੰਦ ਆਉਂਦਾ, ਸਸਤਾ ਆਈਟਮ ਹੈ। ਅਗਲਾ ਕਹਿੰਦਾ ਆਪਣਾ KFC chicken ਖਾਣਾ, KFC leg ਖਾਣਾ, ਅਸੀਂ ਕਹਿੰਦੇ KFC momos ਖਾਓ।
ਜੀ, ਕਈਆਂ ਦੀ ਨਾ ਬੜੀ ਖੁਆਇਸ਼ ਹੁੰਦੀ ਹੈ, ਕਿਉਂਕਿ ਹਰ ਕੋਈ ਨਾਨ ਵੈਜ ਨਹੀਂ ਖਾ ਸਕਦਾ। ਉਹਨਾਂ ਨੂੰ ਇੱਕ ਤਾਂ ਹੁੰਦਾ ਹੀ ਹੈ ਕਿ ਹਰ ਟਾਈਮ ਵਾਰੀ ਕਿ KFC ਦੇ ਵਿੱਚ ਇੱਕ ਇੱਦਾਂ ਦਾ ਕੀ ਹੈ ਜੀ ਜੋ ਕਿ ਬਾਕੀ ਚੀਜ਼ਾਂ ਦੇ ਵਿੱਚ ਨਹੀਂ ਹੈ।
ਉਹਦੇ ਲਈ ਅਸੀਂ ਵੈਜ ਬਣਾਇਆ ਹੈ ਜੀ।
ਲਓ ਜੀ, ਹੁਣ ਤੁਹਾਨੂੰ ਕਿਤੇ ਹੋਰ ਜਾਣ ਦੀ ਜ਼ਰੂਰਤ ਨਹੀਂ ਹੈ ਕਿ ਤੁਹਾਡੇ ਆਪਣੇ ਮਨਜੀਤ ਫਾਸਟ ਫੂਡ ਦੇ ਵਿੱਚ ਤੁਹਾਨੂੰ ਜਿਹੜੇ ਸਪੈਸ਼ਲੀ KFC ਵਾਲੇ ਜਿਹੜੇ ਮੋਮੋਸ ਆ, ਉਹ ਦੇਖਣ ਨੂੰ ਵੀ ਮਿਲਣ ਵਾਲੇ ਤੇ ਖਾਣ ਨੂੰ ਵੀ ਮਿਲਣ ਵਾਲੇ ਆ।
ਟੇਸਟ ਦੁੱਗਣੀ। ਹਾਂਜੀ,
ਤੇ ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। ਹੁਣ ਦੇਖ ਸਕਦੇ ਹੋ ਵੀ ਇਹਨੂੰ ਹੁਣ ਅਸੀਂ ਫਰਾਈਡ ਕਰਾਂਗੇ। ਤੇ KFC ਦੇ ਇੱਥੇ ਸਿਰਫ ਤੁਹਾਨੂੰ ਵੈਜ ਹੀ ਨਹੀਂ ਸਗੋਂ ਨਾਨ ਵੈਜ ਵੀ ਖਾਣ ਨੂੰ ਮਿਲਣ ਵਾਲੇ, ਪਰ ਇਹਨਾਂ ਦਾ ਜਿਹੜਾ ਤਰੀਕਾ ਬੜਾ ਹੀ ਡਿਫਰੈਂਟ ਹੈ, ਕਿਉਂਕਿ ਦੇਖ ਸਕਦੇ ਹੋ ਇਹਨਾਂ ਨੇ ਕੜਾਈ ਵੀ ਅਲੱਗ ਰੱਖੀ ਹੋਈ ਹੈ। ਭਾਜੀ, ਇਹ ਕੜਾਈ ਜਿਹੜੀ ਰੱਖੀ ਹੋਈ ਹੈ ਅਲੱਗ-ਅਲੱਗ ਰੱਖੀ,
ਨਾਨ ਵੈਜ ਦੀ ਅਲੱਗ ਰੱਖੀ ਹੋਈ ਹੈ ਜੀ, ਵੈਜ ਦੇ ਅਲੱਗ ਰੱਖੇ ਹੋਏ ਨੇ। ਅਸੀਂ ਵੈਜ ਦਾ ਸਮਾਨ ਅਲੱਗ ਫਰਾਈ ਕਰਨੇ, ਨਾਨ ਵੈਜ ਦੇ ਅਲੱਗ ਫਰਾਈ ਕਰਨੇ ਜੀ।
ਮਤਲਬ ਜੇ ਕਿਸੇ ਨੂੰ ਦਿੱਕਤ ਪਰੇਸ਼ਾਨੀ ਆ ਨਾ ਵੈਜ ਨਾਨ ਵੈਜ ਤੋਂ ਜੀ, ਆਪਣੇ ਆਪਣੇ ਸਾਹਮਣੇ ਖੜੇ ਹੋ ਕੇ
ਹਾਂਜੀ, ਉਹ ਅਗਲੇ ਕਹਿੰਦੇ ਸਾਹਮਣੇ ਖੜ ਕੇ ਬਣਵਾਓ। ਹਾਂਜੀ ਹਾਂਜੀ, ਖੜ ਕੇ ਬਣਵਾਓ, ਤੁਹਾਨੂੰ ਵੈਜ ਦਾ ਵੈਜ ਮਿਲੇਗਾ, ਨਾਨ ਵੈਜ ਦਾ ਨਾਨ ਵੈਜ ਮਿਲੇਗਾ, ਅਲੱਗ ਅਲੱਗ।
ਮਤਲਬ ਮਿਕਸ ਅਪ ਨਹੀਂ ਹੋਊਗਾ।
ਨਹੀਂ ਜੀ, ਜਮਾਂ ਹੀ ਨਹੀਂ।
ਤੇ ਜਿਹੜੇ ਵੀ ਖਾਣ ਦੇ ਸ਼ੌਕੀਨ ਹੈ, ਅਸੀਂ ਇਹੀ ਕਹਾਂਗੇ ਕਿ ਇੱਧਰ ਆ ਕੇ ਇੱਕ ਵਾਰੀ ਵਿਜ਼ਿਟ ਕਰ ਲਿਓ ਜੀ। ਲੋਕੇਸ਼ਨ ਅਸੀਂ ਤੁਹਾਨੂੰ ਦੱਸ ਦਾਂਗੇ ਤੇ ਵੀਡੀਓ ਨੂੰ ਲਾਸਟ ਵਿੱਚ ਤੱਕ ਜ਼ਰੂਰ ਦੇਖਿਓ, ਕਿਉਂਕਿ ਤੁਹਾਨੂੰ ਲੋਕੇਸ਼ਨ ਦਾ ਪਤਾ ਲੱਗ ਜੂਗਾ। ਤੇ ਜਿਹੜੇ ਤੁਹਾਨੂੰ ਵੈਜ ਨਾਨ ਵੈਜ KFC ਵਾਲੇ ਜਿਹੜੇ ਮੋਮੋਜ਼ ਆ, ਉਹ ਖਾਣ ਨੂੰ ਮਿਲਣ ਵਾਲੇ ਆ। ਤੇ ਜਿੰਨਾ ਲੋਕਾਂ ਦਾ ਸੁਪਨਾ ਹੁੰਦਾ ਵੀ ਆਪਾਂ KFC taste ਨਹੀਂ ਕਰ ਸਕਦੇ, ਕੀ ਹੁੰਦਾ KFC ਦੇ ਵਿੱਚ, ਤੇ ਹੁਣ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਵੈਜ ਦੇ ਵਿੱਚ ਮੋਮੋਜ਼ ਜਿਹੜੇ ਆ ਉਹ ਮਿਲਣ ਵਾਲੇ। ਹੁਣ ਦੇਖ ਸਕਦੇ ਹੋ ਫਰਾਈ ਕੀਤਾ ਜਾ ਰਿਹਾ ਹੈ ਤੇ ਨਾਲ ਦੀ ਨਾਲ ਫਰਾਈ ਵੀ ਕੀਤਾ ਜਾ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ। ਸੋ ਦੇਖ ਸਕਦੇ ਹੋ ਕਿ ਜਿਹੜੇ ਮੋਮੋਜ਼ ਨੇ ਉਹ ਫਰਾਈ ਕੀਤੇ ਜਾ ਰਹੇ। ਭਾਜੀ, ਕਿੰਨਾ ਟਾਈਮ ਦੇ ਵਿੱਚ ਇਹ ਫਰਾਈਡ ਹੋ ਜਾਂਦੇ?
ਇਹ 5 ਮਿੰਟ 'ਚ ਤਿਆਰ ਹੋ ਜਾਂਦਾ ਜੀ।
5 ਮਿੰਟ। ਭਾਜੀ, ਜਿਹੜੇ ਉਹ ਦੂਜੇ ਮੋਮੋਜ਼ ਹੁੰਦੇ ਆ, ਮਤਲਬ ਪਹਿਲਾਂ ਹੀ ਉਹਦੇ 'ਚ ਗ੍ਰੇਵੀ ਵਗੈਰਾ ਤਿਆਰ ਕਰਦੇ ਹੋ, ਤੇ ਜਦੋਂ ਉਹਨਾਂ ਦੀ ਲੋਕਾਂ ਦੀ ਡਿਮਾਂਡ ਹੁੰਦੀ ਹੈ ਵੀ KFC ਵਾਲੇ ਖਾਣੇ, KFC ਵਾਲੇ ਖਾਣੇ ਆ, ਫਿਰ ਐਟ ਅ ਟਾਈਮ ਉਹਨਾਂ ਨੂੰ ਗਰਮ ਕਰਕੇ ਤੇ ਸਪੈਸ਼ਲੀ
ਹਾਂਜੀ ਹਾਂਜੀ, tandoori momos KFC। ਹਾਂਜੀ ਹਾਂਜੀ, ਨਹੀਂ, ਅਸੀਂ ਨਾਲ ਦੇ ਨਾਲ ਹੀ ਬਣਾਉਂਦੇ ਹਾਂ ਜੀ। ਜਦੋਂ ਹਾਂ ਤਿਆਰੀ ਹੁੰਦੀ ਹੈ, ਮੋਮੋਸ ਤਿਆਰ ਹੁੰਦੇ ਨੇ, ਸਮਾਨ ਤਿਆਰ ਹੁੰਦੇ, ਅਸੀਂ ਬਸ ਲਗਾਉਣਾ ਫਟਾਫਟ ਅਤੇ ਤਿਆਰ ਕਰਕੇ ਅਸੀਂ ਫਰਾਈ ਕਰਕੇ ਦੇ ਦੇਣਾ ਜੀ।
ਨਾਲ ਦੇ ਨਾਲ ਤਿਆਰ ਕਰਕੇ ਦੇ ਦਿਓ।
ਹਾਂਜੀ, 5 ਤੋਂ 10 ਮਿੰਟ ਦੇ ਵਿੱਚ ਵਿੱਚ।
5 ਤੋਂ 10 ਮਿੰਟ ਦੇ ਵਿੱਚ ਵਿੱਚ ਤੁਹਾਨੂੰ KFC ਵਾਲੇ ਮੋਮੋ ਜਿਹੜੇ ਦੇਖਣ ਨੂੰ ਖਾਣ ਨੂੰ ਮਿਲਣ ਵਾਲੇ ਆ, ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ,
ਸੋ ਤੁਸੀਂ ਦੇਖ ਸਕਦੇ ਹੋ ਫਾਈਨਲੀ ਜਿਹੜੇ KFC ਵਾਲੇ ਵੈਜ ਮੋਮੋਜ਼ ਨੇ ਤਿਆਰ ਹੋ ਕੇ ਆ ਚੁੱਕੇ ਨੇ।
ਵੀ ਪਾ ਕੇ
ਤੇ ਭਾਜੀ, ਇੱਕ ਵਾਰੀ ਨਾ ਇਹਨੂੰ ਤੋੜ ਕੇ ਜ਼ਰੂਰ ਦਿਖਾ ਦਿਓ ਕਿ ਲੋਕਾਂ ਨੂੰ ਵਿਸ਼ਵਾਸ ਹੋ ਜਾਏ ਕਿ ਸੱਚੀ ਵੈਜ ਨੇ।
ਹਾਂਜੀ, ਪਨੀਰ ਹੈ ਜੀ।
ਆਹ ਦੇਖੋ ਜੀ,
ਆਹ ਪਨੀਰ ਮੋਮੋਸ ਹੈ ਜੀ ਅਤੇ ਇੱਕ ਆਹ ਆਪਣੇ ਹੈਗੇ ਵੈਜ ਮੋਮੋਸ।
ਵੈਜ ਮੋਮੋਜ਼
ਹਾਂਜੀ, ਸਬਜ਼ੀ ਵਾਲੇ।
ਸਬਜ਼ੀ ਵਾਲੇ
ਠੀਕ ਹੈ ਜੀ, ਇਹ ਦੋਨੋਂ ਹੀ ਬਹੁਤ ਵਧੀਆ ਹੁੰਦੇ ਜੀ, ਹਰ ਇੱਕ ਨੂੰ ਪਸੰਦ ਆਉਂਦਾ ਜੀ।
ਜੀ। ਤੇ ਭਾਜੀ, ਇਹਨਾਂ ਦੀ ਇੱਕ ਪਲੇਟ ਕਿੰਨਾ ਦੀ ਹੁੰਦੀ ਹੈ?
ਨਾਲੇ ਹਾਂ ਸਸਤੇ ਆਈਟਮ ਹੈ। ਇਹ 120 ਕੁ ਰੁਪਏ ਦੀ ਹੈ ਜੀ।
120 ਦੇ ਵਿੱਚ ਤੁਹਾਨੂੰ 10 ਪੀਸ, 120 ਦੇ ਵਿੱਚ ਤੁਹਾਨੂੰ KFC ਦੇ ਉਹ ਵੀ ਵੈਜ ਮੋਮੋ ਦੇ 10 ਪੀਸ ਖਾਣ ਨੂੰ ਮਿਲ ਸਕਦੇ ਆ।
ਹਾਂਜੀ, 10 ਪੀਸ। ਹਾਂਜੀ।
ਲੋਕੇਸ਼ਨ ਅਸੀਂ ਭਾਈ ਤੋਂ ਪੁੱਛਵਾ ਦਿੰਦੇ ਹਾਂ ਤਾਂ ਕਿ ਤੁਹਾਨੂੰ ਆਉਣ ਦੇ ਵਿੱਚ ਪ੍ਰੋਬਲਮ ਨਾ ਪਵੇ।